ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਤੇ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਇੱਕ Indo farm ਟਰੈਕਟਰ ਆਪਣੇ ਕੋਲੇ 3055 DI।
ਲਓ ਸੱਜਣੋ, ਚੱਲਦੇ ਆਪਾਂ ਕੋਟਕਪੂਰੇ ਤੇ ਕੋਟਕਪੂਰੇ ਜਾ ਕੇ ਤੇ ਜਿਹੜੀ ਜਗ੍ਹਾ ਤੋਂ ਆਪਾਂ ਸਮਾਨ ਵਗੈਰਾ, ਪਾਰਟਸ ਵਗੈਰਾ ਲੈਣੇ ਆ ਤੇ ਸਾਰਾ ਤੁਹਾਨੂੰ ਦਿਖਾਵਾਂਗੇ।
ਲਓ ਸੱਜਣੋ, ਜੋ ਆਪਣਾ Indo farm ਦਾ ਪਾਰਟਸ ਸੀ ਸਾਰਾ ਲੈ ਲਿਆ ਤੇ ਸੋ ਇਸ ਤੋਂ ਬਾਅਦ ਚੱਲਦੇ ਆਪਾਂ ਸ਼ਾਪ ਤੇ।
ਲਓ ਸੱਜਣੋ,
ਜੋ ਆਪਣਾ ਫੌਜੀ ਭਰਾ ਵਾਲਾ ਟਰੈਕਟਰ ਤਿਆਰ ਹੋ ਰਿਹਾ, ਸੋ ਆਪਣਾ ਇਸ ਟਰੈਕਟਰ ਦੇ ਵਿੱਚ ਆਪਾਂ ਸ਼ੋਅ ਵਗੈਰਾ ਪੇਂਟ ਕਰ।
ਹਾਂਜੀ ਮਿੱਤਰੋ,
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ। ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਤੇ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਇੱਕ Indo farm ਟਰੈਕਟਰ ਆਪਣੇ ਕੋਲੇ 3055 DI CM gear ਵਾਲਾ ਆਇਆ ਆਪਣੇ ਕੋਲੇ, ਜੋ ਆਇਆ ਤਰਨਤਾਰਨ ਸਾਹਿਬ ਤੋਂ। ਸੋ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਸੋ ਮਿੱਤਰੋ, ਦੇਖਦੇ ਆਪਾਂ ਉਸ ਟਰੈਕਟਰ ਦੇ ਵਿੱਚ ਕੀ ਕੀ ਵਰਕ ਕਰਨਾ ਤੇ ਸਾਰਾ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ, ਤੇ ਐਂਡ ਤੱਕ ਬਣੇ ਰਹੋ। ਤੇ ਇੱਕ ਜਿਹੜੇ ਨਵੇਂ ਜੁੜ ਰਹੇ ਨੇ ਵੀਡੀਓ ਦੇ ਵਿੱਚ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰੀਆਂ ਵੀਡੀਓ ਦਿਖਾਉਂਦੇ ਰਹੀਏ। ਬਾਕੀ ਇੰਸਟਾ ਫੇਸਬੁੱਕ ਪੇਜ ਨੂੰ ਵੀ ਆਪਣੇ ਨੂੰ ਕਰ ਲਿਓ ਫੋਲੋ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਲਓ ਵੀ ਸੱਜਣੋ, ਜੋ ਆਪਣੀ ਕਲੱਚ ਪਲੇਟ ਇਸ ਟਰੈਕਟਰ ਦੇ ਵਿੱਚ ਨਿਕਲੀ ਆ 4 ਫਰਾਂ ਵਾਲੀ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਕਲੱਚ ਪਲੇਟਾਂ ਦੋਨੇ ਨਵੀਆਂ ਪਾਵਾਂਗੇ, ਇੱਕ ਕਲੱਚ ਵਾਲਾ ਤਵਾ ਬਦਲਾਂਗੇ ਆਪਾਂ। ਤੇ ਇੱਧਰ ਸਰਵਿਸ ਦਾ ਸਮਾਨ ਆਪਣਾ ਖੁੱਲ ਰਿਹਾ ਤੇ ਫਿਲਟਰ ਵਗੈਰਾ ਕਰ ਰਹੇ ਹਾਂ ਸਾਫ਼। ਇਧਰੋਂ ਆਪਾਂ ਕਰਕੇ ਚੰਗੀ ਤਰ੍ਹਾਂ ਵਾਸ਼ ਤੇ ਕਰਾਂਗੇ ਫਿਟਿੰਗ। ਤੇ ਇਧਰਲਾ ਸਮਾਨ ਵੀ ਆਪਾਂ ਸਾਰਾ ਧੋ ਕੇ ਕੱਸ ਦਿਆਂਗੇ। ਤੇ ਬੈਰਿੰਗ ਤੇ ਫਿੰਗਰਾਂ ਬਿਲਕੁਲ ਸਹੀ ਆ, ਕਿਉਂਕਿ ਕਲੱਚ ਦਾ ਕੰਮ ਨਵਾਂ ਕਰਵਾਇਆ ਸੀ। ਤੇ ਆਓ ਸੱਜਣੋ, ਚੱਲਦੇ ਹਾਂ ਆਪਾਂ ਕੋਟਕਪੂਰੇ ਤੇ ਬਾਕੀ ਦਾ ਜੋ ਰਹਿੰਦਾ ਪਾਰਟਸ ਦਾ ਆਪਾਂ ਲੈ ਕੇ ਆਨੇ ਆ। ਇਹ ਟਰੈਕਟਰ 3055 DI। ਲਓ ਮਿੱਤਰੋ, ਕਰ ਲਈ ਆਪਣੀ ਐਕਟਿਵਾ ਸਟਾਰਟ ਤੇ ਸੋ ਚੱਲਦੇ ਹਾਂ ਆਪਾਂ। ਤੇ ਇੱਕ ਮਿੱਟੀ ਦਾ ਤੇਲ ਲੈ ਕੇ ਆਉਣਾ ਆਪਾਂ, ਮਿੱਟੀ ਤੇ ਲਿਆ ਕੇ ਤੇ ਉਸ ਤੋਂ ਬਾਅਦ ਕਰਦੇ ਹਾਂ ਟਰੈਕਟਰ ਦੀ ਫਿਟਿੰਗ। ਆਪਣੀ ਐਕਟਿਵਾ ਸਟਾਰਟ। ਇਹ ਬੁੱਢੀ ਜੀ ਐਕਟਿਵਾ ਸਾਡੀ ਤੇ ਆਹ ਬੰਦਾ ਡਰਾਈਵਰ ਇਹਦਾ ਹੈ, ਡਰਾਈਵਰ ਸਾਹਿਬ ਆਏ ਸਾਡਾ ਐਕਟਿਵਾ ਦਾ। ਚੱਲੀਏ ਫਿਰ, ਚੱਕ ਆਪਣੀ ਪੀਪੀ ਤੇ ਚਲੋ ਸੱਜਣੋ ਚੱਲਦੇ ਆਂ।
ਚਲੋ ਜੀ।
ਤੇ ਫਰਾਈ ਵੀਲ ਆਪਣਾ ਐਕਟਿਵਾ ਦੇ ਮੂਹਰੇ ਰੱਖ ਲਿਆ। ਚਲੋ ਇਸ ਤੋਂ ਬਾਅਦ ਚੱਲਦੇ ਆ ਕੋਟਕਪੂਰਾ ਤੇ ਕੋਟਕਪੂਰਾ ਆ ਕੇ ਆਪਾਂ ਤੇ ਫਿਰ ਕਰਾਂਗੇ ਫਿਟਿੰਗ।
ਲਓ ਸੱਜਣੋ, ਚੱਲਦੇ ਆਪਾਂ ਕੋਟਕਪੂਰੇ ਤੇ ਕੋਟਕਪੂਰੇ ਜਾ ਕੇ ਤੇ ਜਿਹੜੀ ਜਗ੍ਹਾ ਤੋਂ ਆਪਾਂ ਸਮਾਨ ਵਗੈਰਾ, ਪਾਰਟਸ ਵਗੈਰਾ ਲੈਂਦੇ ਆ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਫਰਾਈ ਵੀਲ ਵਗੈਰਾ ਦਾ ਫੇਸ ਵਗੈਰਾ ਲਵਾਵਾਂਗੇ। ਚੱਲਦੇ ਆ, ਸਾਡਾ ਬੰਦਾ ਪੂਰਾ ਬੈਠਾ ਨਗਰ ਟਾਇਟ ਹੋਇਆ ਹੈ। ਤੇ ਚਲੋ ਆਉਂਦੇ ਆ ਤੁਹਾਨੂੰ।
ਹਾਂਜੀ ਮਿੱਤਰੋ, ਆਪਾਂ ਜੋ ਬਾਈ ਸੈਣੀ ਕੋਲੇ ਆਏ ਸੀਗੇ ਤੇ ਸੋ ਇਹਨਾਂ ਦਾ ਆਪਾਂ ਕੋਈ ਪੈਸੇ ਦੇਣੇ ਸੀ, ਦੇ ਕੇ ਤੇ ਚਲੋ ਚੱਲਦੇ ਇਸ ਤੋਂ ਬਾਅਦ ਵਰਕਸ਼ਾਪ ਤੇ। ਤੇ ਇਹ ਬਾਈ ਜੀ ਸਾਡੇ ਬਾਜੂ ਸਾਹਿਬ, ਜਿਨ੍ਹਾਂ ਦੀ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਤੇ ਉਹ ਮਿਲੀਅਨ ਚ ਪਹੁੰਚਣ ਵਾਲੀ ਹੈਗੀ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਕਰਦਾ ਸੈਲਫਾਂ ਨੂੰ DI। ਤੇ ਇੱਧਰ ਬਾਈ ਜੀ, ਇਹ ਵੀ ਕੀ ਨਾਮ ਆ ਤੁਹਾਡਾ ਬਾਈ?
ਹੈਪੀ।
ਹੈਪੀ ਜੀ, ਇਹਨਾਂ ਦੀ ਇਹ ਸ਼ਾਪ ਆ ਗਈ। ਇਹ ਬਾਈ ਜੀ ਇੱਥੇ ਕੰਮ ਕਰਦੇ ਨੇ ਤੇ ਬਾਕੀ ਇਹ ਭਰਾਵਾਂ ਵਾਂਗੂ ਕੰਮ ਕਰਦੇ, ਇਹ ਵੀ ਇਹਨਾਂ ਦੇ ਭਰਾ ਹੀ ਨੇ, ਕਿਉਂਕਿ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਕੰਮ ਕਰਦੇ ਨੂੰ।
ਬਾਈ ਬਹੁਤ
ਤੇ ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ। ਤੇ ਸੋ ਤੁਹਾਨੂੰ ਉੱਥੋਂ ਦਾ ਜੋ ਆਪਾਂ Indo farm ਟਰੈਕਟਰ ਤਿਆਰ ਕਰ ਰਹੇ ਆ, ਸੋ ਉਹਦਾ ਪਾਰਟਸ ਲੈ ਕੇ ਤੇ ਸਾਰਾ ਫਿਟਿੰਗ ਦਾ ਵਲੌਗ ਦਿਖਾਵਾਂਗੇ। ਚੱਲਦੇ ਵਰਕਸ਼ਾਪ ਤੇ। ਬਾਕੀ ਜੇ ਕਿਸੇ ਭਰਾ ਨੇ ਸੈਲਫ ਅਲਟਰਨੇਟਰ ਕਰਾਉਣਾ ਹੋਵੇ ਤੇ ਇਹ ਬਾਈ ਜੀ ਦਾ ਨੰਬਰ ਹੈਗਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ ਇਹ ਟਰੈਕਟਰ ਦੀ ਹਰ ਸੈਲਫ ਵਗੈਰਾ ਅਲਟਰਨੇਟਰ ਨੂੰ DI ਕਰਦੇ ਨੇ। ਤੇ ਬਾਕੀ ਇਹਨਾਂ ਦੀ ਸ਼ਾਪ ਆ ਜਿਹੜੀ ਜੈਤੋ ਰੋਡ ਤੇ ਇੱਧਰ, ਤੇ ਇੱਧਰ ਆਪਣਾ ਆ ਗਿਆ ਕੋਟਕਪੂਰਾ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਕਰਕੇ ਸਟਾਰਟ ਆਪਣੀ ਐਕਟ। ਲਓ ਸੱਜਣੋ, ਜੋ ਆਪਣਾ Indo farm ਦਾ ਪਾਰਟਸ ਸੀ ਸਾਰਾ ਲੈ ਲਿਆ। ਤੇ ਸੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਸ਼ਾਪ ਤੇ, ਤੇ ਪਾਰਟਸ ਲੈ ਕੇ ਤੇ ਬਾਕੀ ਆਪਾਂ ਮਗਲੈਲ ਵਗੈਰਾ ਆਪਣਾ ਸਾਰਾ ਬਾਅਦ ਚ ਆ ਜਾਊਗਾ ਆਪਣੇ ਕੋਲੇ। ਤੇ ਜੋ ਆਪਾਂ ਉਸ ਟਰੈਕਟਰ ਦੇ ਵਿੱਚ ਕਲੱਚ ਪਲੇਟਾਂ ਵਗੈਰਾ ਸਾਰਾ Sonalika ਸਮਾਨ ਫਿਟਿੰਗ ਕਰ ਰਹੇ ਹਾਂ, ਕਿਉਂਕਿ Indo farm ਦਾ ਸਮਾਨ ਆਪਦਾ ਨਹੀਂ ਮਿਲਦਾਗਾ, ਇਹਦੇ ਚ Sonalika ਵਗੈਰਾ ਦਾ ਫਿੱਟ ਕਰਨਾ ਪੈਂਦਾ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਵਰਕਸ਼ਾਪ। ਲਓ ਸੱਜਣੋ, ਜੋ ਆਪਣਾ ਟੂਲ ਵਗੈਰਾ ਲਵਾ ਲਿਆ ਸੀ ਆਪਾਂ ਫਰਾਈ ਵੀਲ ਦੇ, ਤੇ ਬਾਈ ਇੱਥੇ ਹੈ ਨਹੀਂਗਾ, ਬਾਈ ਥੋੜਾ ਇੱਥੇ ਗਿਆ ਵਾ। ਤੇ ਟੂਲ ਵਗੈਰਾ ਲਵਾ ਕੇ ਆਪਣਾ ਤੇ ਇੱਕ ਆ ਟਿੱਕੀ ਵਗੈਰਾ ਦਾ ਆ, ਸੌਰੀ, ਟਿੱਕੀ ਵਗੈਰਾ ਨਵੀਂ ਬਣਾਉਣੀ ਆਪਾਂ ਉਹਦੀ, ਕਿਉਂਕਿ ਕੇਮ ਵਾਲੀ ਟਿੱਕੀ ਉਹਦੀ ਟਰੈਕਟਰ ਦੀ ਲੀਕ ਸੀਗੀ। ਤੇ ਇਹ ਲਵਾ ਕੇ ਤੇ ਇਸ ਤੋਂ ਬਾਅਦ ਚੱਲ ਮਿੱਤਰੋ ਆਪਾਂ ਆ ਗਏ ਸੀ ਵਰਕਸ਼ਾਪ ਤੇ। ਤੇ ਸੋ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਫਿਟਿੰਗ, ਜੋ ਪਾਰਟਸ ਵਗੈਰਾ ਆਪਾਂ ਲਿਆਏ ਸੀਗੇ ਟਰੈਕਟਰ ਦਾ, ਤੇ ਕਰਦੇ ਹਾਂ ਚੰਗੀ ਤਰ੍ਹਾਂ ਵਾਸ਼ ਵਗੈਰਾ ਇਹਨੂੰ। ਤੇ ਇੱਧਰ ਆਪਣੇ ਕੋਲੇ ਦੋ ਟਰੈਕਟਰ ਆਏ ਨੇ, ਇੱਕ ਤਾਂ Swaraj ਟਰੈਕਟਰ, ਇੱਕ Sonalika. ਤੇ Swaraj ਟਰੈਕਟਰ ਹੈ ਬਾਈ ਜੀ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਆ ਤੁਹਾਡਾ?
ਬਲਜਿੰਦਰ ਬਾਈ।
ਅੱਛਾ ਜੀ, ਬਲਜਿੰਦਰ। ਪਿੰਡ ਕਿਹੜਾ ਤੁਹਾਡਾ?
ਬਾਜਾਖਾਨਾ।
ਅੱਛਾ, ਬਾਜਾਖਾਨਾ। ਤੇ ਇਹ ਬਾਈ ਜੀ ਵੀ ਆਏ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ ਜੀ?
ਸਿਮਰ ਜੀ।
ਸਿਮਰ।
ਹਾਂਜੀ।
ਪਿੰਡ ਚੌਧਰੀ ਵਾਲਾ?
ਹਾਂਜੀ ਬਾਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਿਹੜਾ ਮਾਡਲ ਹੈ ਇਹ ਬਾਈ?
7 ਮਾਡਲ ਹੈ
ਅੱਛਾ, 7 ਮਾਡਲ ਆ। ਕਿਹੜੇ ਇੰਪਲੀਮੈਂਟ ਤੇ ਚੱਲਦਾ ਆਪਣਾ ਇਹ?
ਇਹ ਬਈ ਘਰੇ ਵਾਹੀ ਨੂੰ ਹੀ ਆ, ਹੋਰ ਤਾਂ ਕਾਹਦੇ ਤੇ ਹੈ।
ਅੱਛਾ ਵਾਹੀ ਤੇ। 7 ਮਾਡਲ, ਪਾਵਰ ਵਗੈਰਾ ਫਿਰ ਬਾਅਦ ਚ ਕਰਾਇਆ ਇਹ?
ਹਾਂਜੀ ਹਾਂਜੀ।
ਠੀਕ ਆ। ਕਿੱਥੋਂ, ਤਲਵੰਡੀੋਂ?
ਨਹੀਂ ਨਹੀਂ, ਆਪਣੇ ਪਿੰਡੇ ਮਿਸਤਰੀ ਦਾ ਕਰਾਇਆ।
ਹਾਂ, ਅੱਛਾ, ਆਪਣੇ ਪਿੰਡੋਂ ਕਰਾਇਆ, ਠੀਕ ਆ। ਤੇ ਕਾਲਾ ਜਿਹਾ ਬਲਾਂ ਕਰੀ ਬੈਠਾ ਰਿਆ ਮਰੁੰਮ ਜੇ ਤੇ ਫਿਰ ਕਿ ਵੈਸੇ ਸ਼ੌਂਕ ਹੋਈ?
ਕਾਲੇ ਵੈਸੇ ਹੀ ਸ਼ੌਂਕ ਨੂੰ ਕਰਾਇਆ।
ਅੱਛਾ, ਸ਼ੌਂਕ ਨੂੰ ਕਰਾਤੇ।
ਓਕੇ, ਚਲੋ ਮਿੱਤਰੋ, ਬਾਕੀ ਇਸ ਤੋਂ ਬਾਅਦ ਕਰਦੇ ਹਾਂ ਆਪਾਂ Indo farm ਫਿਟਿੰਗ। ਤੇ ਬਾਕੀ ਇਸ ਟਰੈਕਟਰ ਦੇ ਵਿੱਚ ਪਾਵਰ ਪੰਪ ਦੇ ਵਿੱਚ ਵਧਾਉਣੀ ਆਪਾਂ Swaraj ਤੇ ਇਹਦੇ ਵਿੱਚ, ਤੇ ਇੱਕ Swaraj ਟਰੈਕਟਰ ਦਾ ਆਪਾਂ ਡਿਸਟ੍ਰੀਬਿਊਟਰ ਫਿੱਟ ਕਰਾਂਗੇ। ਹੋ ਰਿਹਾ। ਸੋ ਆਪਣਾ ਇਸ ਟਰੈਕਟਰ ਦੇ ਵਿੱਚ ਆਪਾਂ ਸ਼ੋ ਵਗੈਰਾ ਪੇਂਟ ਕਰ ਰਹੇ ਹਾਂ ਤੇ ਬਾਕੀ ਇਹਨਾਂ ਦੇ ਉੱਪਰ ਤਾਂ ਫਸਟ ਕੋਟ ਲੱਗ ਚੁੱਕਿਆ, ਬਾਕੀ ਕੁਝ ਪਾਰਟ ਦੇ ਆਪਣਾ ਫਸਟ ਕੋਟ ਲੱਗਣ ਵਾਲਾ ਰਹਿ ਗਿਆ। ਤੇ ਸੋ ਮਿੱਤਰੋ, ਅੱਜ ਫਾਈਨਲ ਕੋਟ ਮਾਰਦੇ ਹਾਂ ਆਪਾਂ ਤਿੰਨ ਚਾਰ ਚੀਜ਼ਾਂ ਦੇ, ਜਿਵੇਂ ਤੱਕ ਸ਼ੋ ਹੋ ਗਈ ਤੇ ਅਗਲਾ ਮੂੰਹ ਹੋ ਗਿਆ ਤੇ ਫਰੰਟ ਵਾਲਾ ਗ੍ਰਿਲ ਹੋ ਗਈ। ਤੇ ਇਧਰ ਬਾਡੀ ਦੀ ਤਿਆਰੀ ਚੱਲ ਰਹੀ ਆ ਤੇ ਇਧਰ ਬੋਵੀ ਪੇਂਟਰ ਲੱਗ ਰਿਹਾ ਪੇਂਟ ਕਰਨ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਵਰਤ ਲਈ ਫਿਰ ਨਵੀਂ ਗੰਨ?
ਹਾਂਜੀ, ਨਵੀਂ ਸ਼ੁਰੂ ਅੱਜ ਹੀ।
ਅੱਜ ਵਰਤੀ ਆ? ਠੀਕ ਆ, ਇਹਨੇ ਮਾਰ ਮੂਰ ਕੇ ਵੇਖ ਲਾ ਕਾਹੇ ਤੇ। ਚਲੋ, ਜੋ ਕਮਾਨੀ ਵੀ ਆਪਾਂ ਨਵੀਂ ਯੂਜ਼ ਕੀਤੀ ਆ ਤੇ ਇੱਧਰ ਜੋ ਕਲੱਚ ਪਲੇਟ ਆਪਾਂ Sonalika 90 ਵਾਲੀ ਫਿੱਟ ਕਰਤੀ ਆਪਾਂ ਇਹਦੇ ਚ ਪੰਜ ਫਰੀ ਤੇ ਕਰਕੇ ਫਿੱਟ ਇਹਨੂੰ, ਤੇ ਕਿਉਂਕਿ ਕਲੱਚ ਪਲੇਟ ਪਹਿਲਾਂ ਇਹਦੇ ਚਾਰ ਫਰੀ ਨਿਕਲੀ ਆ ਪੁਰਾਣੀ, ਦਿਖਾ। ਪਹਿਲਾਂ ਨਿਕਲੀ ਆਪਣੀ, ਹੁਣ ਆਹ ਫਿੱਟ ਕਰਤੀ ਆਪਾਂ ਕਿਉਂਕਿ ਇਹਦਾ ਦਬਾਅ ਬਹੁਤ ਜ਼ਿਆਦਾ ਹੁੰਦਾ ਗਾ। ਲਓ ਮਿੱਤਰੋ, ਆਪਣਾ ਕਲੱਚ ਹੋ ਗਿਆ ਇਧਰੋਂ ਫਿੱਟ ਤੇ ਇਧਰੋਂ ਬੈਰਿੰਗ ਵਗੈਰਾ ਆਪਾਂ ਪਾਤਾ ਨਵਾਂ, ਠੀਕ ਆ। ਚੰਗੀ ਤਰ੍ਹਾਂ ਵਾਸ਼ ਕਰਕੇ, ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਤੇ ਫਿਰ ਆਪਾਂ ਇਸ ਤੋਂ ਬਾਅਦ ਫਿੰਗਰਾਂ ਵਗੈਰਾ ਦੀ ਕਰਤੀ ਸੈਟਿੰਗ। ਸੈਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਕਲੱਚ ਨੂੰ ਅਸੈਂਬਲ ਨੂੰ ਨਾਲ, ਇਸ ਤੋਂ ਬਾਅਦ ਆਪਾਂ ਕਲੱਚ ਨੂੰ ਲਾਉਣਾ ਨਾਲ, ਕਲੱਚ ਨਾਲ ਲਾ ਕੇ ਫਿਰ ਪੈਡਲ ਵਗੈਰਾ ਦੀ ਕਰਦੇ ਚੈਕਿੰਗ। ਤੇ ਸੋ ਮਿੱਤਰੋ, ਜੁੜੇ ਰਹੋ ਤੇ ਬਾਕੀ ਸ਼ਾਮ ਤੱਕ ਦੇਖਦੇ ਹਾਂ ਕੀ ਕੀ ਕੰਮ ਆਪਣਾ ਕੰਪਲੀਟ ਹੁੰਦਾਗਾ। ਤੇ ਉਧਰ ਆਪਣਾ ਫੌਜੀ ਭਰਾ ਵਾਲੇ ਫੋਰ ਟਰੈਕਟਰ ਦੇ ਸ਼ੋਅ ਵਗੈਰਾ ਤੇ ਅੱਜ ਪੇਂਟ ਵੱਜ ਚੁੱਕਿਆ ਹੈਗਾ ਆਪਣਾ। ਜੋ ਫੌਜੀ ਭਰਾ ਵਾਲਾ ਫੋਰ ਟਰੈਕਟਰ ਸੀ, ਉਸ ਤੇ ਆਪਣਾ ਪੇਂਟ ਵਗੈਰਾ ਵੱਜ ਚੁੱਕਿਆ ਆਪਣਾ। ਤੇ ਆਹ ਟੈਂਕੀ ਵਗੈਰਾ ਦੀ ਫਿਨਿਸ਼ਿੰਗ ਆਈ ਹੈ, ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਆਹ ਟੈਂਕੀ ਵਗੈਰਾ ਦੇ ਪੇਂਟ ਵਗੈਰਾ ਵੱਜ ਚੁੱਕਿਆ ਆਪਣਾ। ਤੇ ਇੱਧਰ ਸ਼ੋਅ ਵਗੈਰਾ ਵੀ ਆਪਣੇ ਪੇਂਟ ਹੋ ਚੁੱਕੀ ਆ। ਆਹ ਸ਼ੋਅ ਵਗੈਰਾ ਆਪਣਾ ਰੈਡੀ ਕਰਕੇ ਰੱਖਤੀ ਆ ਇੱਧਰ। ਤੇ ਚਲੋ, ਕੱਲ ਨੂੰ ਆਪਾਂ ਕਰਾਂਗੇ ਇਹਦੀ ਟੈਂਕੀ ਵਾਲਾ ਫਰੇਮ ਰੈਡੀ। ਜੋ ਆਪਣਾ ਟੈਂਕੀ ਵਾਲਾ ਫਰੇਮ ਹੈ, ਇਹ ਕਰਾਂਗੇ ਕੱਲ ਨੂੰ ਰੈਡੀ ਆਪਾਂ।
ਲਓ ਸੱਜਣੋ, ਜੋ ਆਪਣਾ ਕਲੱਚ Indo farm ਦਾ ਗਿਆ ਲੱਗ ਨਾਲ, ਤੇ ਸੋ ਇਸ ਤੋਂ ਬਾਅਦ ਕਰਕੇ ਬੋਲਟ ਵਗੈਰਾ ਟਾਈਟ ਤੇ ਕਰਦੇ ਆ ਪੈਡਲ ਦੀ ਚੈਕਿੰਗ, ਤੇ ਆਪਣਾ ਕਲੱਚ ਵਗੈਰਾ ਐਨ ਆਸਾਨੀ ਨਾਲ ਆਪਾਂ ਜੋੜਤਾ ਨਾਲ। ਸੱਜਣੋ, ਜੋ ਆਪਣਾ Indo farm ਦਾ ਕੰਮ ਕਲੱਚ ਦਾ ਫੁੱਲ ਕੰਪਲੀਟ ਹੋ ਚੁੱਕਿਆ ਹੈਗਾ। ਬਾਕੀ ਤੁਹਾਨੂੰ ਪੈਡਲ ਵਗੈਰਾ ਦਿਖਾ ਦਿੰਦੇ ਨੱਪ ਕੇ ਕਿੰਨਾ ਕੁ ਰੈਲਾ ਹੋਇਆ ਕਲੱਚ ਤੇ ਕੀ ਗੱਲਬਾਤ ਆ, ਕਿਉਂਕਿ ਇਸ ਟਰੈਕਟਰ ਦਾ ਕਲੱਚ ਪਹਿਲਾਂ ਵੀ ਰੈਲਾ ਸੀਗਾ। ਬਾਕੀ ਤੁਸੀਂ ਆਪਣੇ ਕਲੱਚ ਦੇ ਵਿੱਚ ਇੰਨੀ ਪਲੇ ਜ਼ਰੂਰ ਰੱਖਣੀ ਤੇ ਇੱਕ ਕਲੱਚ ਦੇ ਉੱਤੇ ਪੈਰ ਰੱਖ, ਕਿਸੇ ਵੀ ਟਰੈਕਟਰ ਦੇ ਪੈਰ ਨਾ ਰੱਖਿਆ ਕਰੋ, ਜਿਹਦੇ ਕਾਰਨ ਕਰਕੇ ਤੁਹਾਡਾ ਕਲੱਚ ਖੁੱਲਦਾਗਾ। ਤੇ ਚਲੋ ਆਪਣਾ ਇਹਦਾ ਟਰੈਕਟਰ ਦਾ ਹੋ ਗਿਆ ਕੰਮ ਕੰਪਲੀਟ, ਤੇ ਸੋ ਮਿਲਾਂਗੇ ਅਗਲੇ ਨਵੇਂ ਵਲੌਗ ਦੇ ਵਿੱਚ। ਤੇ ਬਾਕੀ ਕੱਲ ਨੂੰ ਆਪਾਂ ਇਸ ਟਰੈਕਟਰ ਦੀ ਸ਼ੋਅ ਵਗੈਰਾ ਤੇ ਸਰਵਿਸ ਤਾਂ ਚਲੋ ਹੋ ਗਈ, ਆਪਣਾ ਆਇਲ ਪਾਉਣ ਵਾਲਾ ਰਹਿ ਗਿਆ ਇੰਜਨ ਦੇ ਵਿੱਚ। ਤੇ ਇਧਰ ਬਾਲਟੀਆਂ ਵਗੈਰਾ ਦੀ ਆਪਾਂ ਵਰਕਸ਼ਾਪ ਦੀ ਕਰਕੇ ਸਫਾਈ ਆ। ਤੁਸੀਂ ਦੇਖੋ, ਅਸੀਂ ਸ਼ਾਮ ਨੂੰ ਅਸੀਂ ਸਾਰਾ ਪਾਰਟਸ ਆ ਜਿਹੜਾ ਅਸੀਂ ਇਹਦੇ ਨਾਲ ਕੰਮ ਕਰਦੇ ਆਂਗੇ, ਬਾਲਟੀਆਂ ਵਗੈਰਾ, ਟਰੇਆਂ ਵਗੈਰਾ, ਟੂਲ ਵਗੈਰਾ ਸਾਰਾ ਅਸੀਂ ਵਾਸ਼ ਕਰਕੇ ਚਲੇ ਜਾਂਦੇ ਆ, ਕਿਉਂਕਿ ਸਵੇਰ ਜਲਦੀ ਆ ਕੇ ਕੰਮ ਤੇ ਲੱਗਣਾ ਹੁੰਦਾਗਾ। ਤੇ ਚਲੋ ਮਿੱਤਰੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਵਲੌਗ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟ ਦੇ ਵਿੱਚ ਜਰੂਰ ਦੱਸਣਾ, ਤੇ ਬਾਕੀ ਇਦਾਂ ਦੇ ਵਲੌਗ ਦੇਖਣ ਲਈ ਤੁਹਾਨੂੰ ਪਹਿਲਾਂ ਫੇਰ ਦੱਸ ਦਈਏ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।